ਵਾਲੇ ਭਾਗਾਂ ਵਾਲੇ ਤੇਰਾ ਜਸ ਗਾਉਂਦੇ ਨੇ, ਭਾਗਾਂ ਵਾਲੇ, ਭਾਗਾਂ ਵਾਲੇ।
ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ।
ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ।
ਸਾਡੇ ਗੁਰਾਂ ਨੇ ਜਹਾਜ਼ ਬਣਾਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਦੇ ਲਈ ਜਸਵੀਰ ਸਿੰਘ ਜੀ, ਸੁਪੁੱਤਰ ਜਗਦੇਵ ਸਿੰਘ ਜੀ, ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਚਾਹ, ਬਦਾਣਾ ਅਤੇ ਮੱਠੀਆਂ ਦੀ ਸੇਵਾ ਕੀਤੀ ਗਈ ਹੈ। ਪਰਮਾਤਮਾ ਵਾਹਿਗੁਰੂ ਮਿਹਰਾਂ ਭਰੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਜਸਵੀਰ ਸਿੰਘ ਜੀ, ਸੁਪੁੱਤਰ ਜਗਦੇਵ ਸਿੰਘ ਜੀ, ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ, ਬਦਾਣਾ ਅਤੇ ਮੱਠੀਆਂ ਦੀ ਸੇਵਾ ਕੀਤੀ ਗਈ ਹੈ। ਪਰਮਾਤਮਾ ਵਾਹਿਗੁਰੂ gurunanakdevji ਤੰਦਰੁਸਤੀਆਂ ਬਖਸ਼ਣ, ਪਰਿਵਾਰਕ ਮੈਂਬਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ।
ਬਹੁਤੀਆਂ ਜ਼ਮੀਨਾਂ ਵਾਲਿਆ,
ਇੱਕ ਇੰਚ ਵੀ ਜਗ੍ਹਾ ਨਾ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ। ਇੱਕ ਇੰਚ ਵੀ ਜਗ੍ਹਾ ਨਾ ਤੇਰੀ, ਬਹੁਤੀਆਂ ਜ਼ਮੀਨਾਂ ਵਾਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇਰੇ ਨਾਲ ਨੀ ਕਿਸੇ ਨੇ ਜਾਣਾ ਬੰਦਿਆ ਏ ਨਾਮ ਤੋਂ ਬਿਨਾਂ। ਤੇਰੇ ਨਾਲ ਨੀ ਕਿਸੇ ਨੇ ਜਾਣਾ ਬੰਦਿਆ ਏ ਨਾਮ ਤੋਂ ਬਿਨਾਂ।
ਤੇਰੇ ਨਾਲ ਨੀ ਕਿਸੇ ਨੇ ਜਾਣਾ ਬੰਦਿਆ ਏ ਨਾਮ ਤੋਂ ਬਿਨਾਂ। ਤੇਰੇ ਨਾਲ ਨੀ ਕਿਸੇ ਨੇ ਜਾਣਾ ਬੰਦਿਆ ਏ ਨਾਮ ਤੋਂ ਬਿਨਾਂ।
ਤੇਰੇ ਨਾਲ ਨੀ ਕਿਸੇ ਨੇ ਜਾਣਾ ਬੰਦਿਆ ਏ ਨਾਮ ਤੋਂ ਬਿਨਾਂ। ਤੇਰੇ ਭਰਮਾਂ ਤੋਂ ਖਹਿੜਾ ਛਡਾਇਆ ਬਾਬੇ ਨਾਨਕ ਨੇ, ਭਰਮਾਂ ਤੋਂ ਖਹਿੜਾ ਛਡਾਇਆ ਬਾਬੇ ਨਾਨਕ ਨੇ।
ਭਰਮਾਂ ਤੋਂ ਖਹਿੜਾ ਛਡਾਇਆ ਬਾਬੇ ਨਾਨਕ ਨੇ, ਭਰਮਾਂ ਤੋਂ ਖਹਿੜਾ ਛਡਾਇਆ ਬਾਬੇ ਨਾਨਕ ਨੇ।
ਸੱਚੀ ਕਿਰਤ ਦਾ ਹੋਕਾ ਲਾਇਆ ਬਾਬੇ ਨਾਨਕ ਨੇ, ਸੱਚੀ ਕਿਰਤ ਦਾ ਹੋਕਾ ਲਾਇਆ ਬਾਬੇ ਨਾਨਕ ਨੇ।
ਸੱਚੀ ਕਿਰਤ ਦਾ ਹੋਕਾ ਲਾਇਆ ਬਾਬੇ ਨਾਨਕ ਨੇ, ਸੱਚੀ ਕਿਰਤ ਦਾ ਹੋਕਾ ਲਾਇਆ ਬਾਬੇ ਨਾਨਕ ਨੇ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਹੋ ਜਈਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਮੱਥਾ ਟੇਕਦਾ।
ਆਮੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ, ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ।
ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ, ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ।
ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ, ਹੱਟ ਖੁੱਲ੍ਹ ਗਈ ਬਾਬੇ ਨਾਨਕ ਦੀ।
ਖੁੱਲ੍ਹ ਗਈ ਬਾਬੇ ਨਾਨਕ ਦੀ। ਤੇਰਾ ਬੋਲਣਾ ਸਿੱਖੋ।
ਸੱਚ ਜ਼ਬਾਨੋਂ ਬੋਲਣਾ ਸਿੱਖੋ, ਸੱਚ ਜ਼ਬਾਨੋਂ ਬੋਲਣਾ ਸਿੱਖੋ।
ਸੱਚ ਜ਼ਬਾਨੋਂ ਬੋਲਣਾ ਸਿੱਖੋ, ਸੱਚ ਜ਼ਬਾਨੋਂ ਬੋਲਣਾ ਸਿੱਖੋ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਬੋਪਾਰਾਏ ਪੱਤੀ ਦੇ ਵਿੱਚ, ਜਿੱਥੇ ਸੰਗਤਾਂ ਦੇ ਲਈ ਬੋਪਾਰਾਏ ਪਰਿਵਾਰਕ ਮੈਂਬਰਾਂ ਵੱਲੋਂ, ਮਰਾੜੇ ਪਰਿਵਾਰਕ ਮੈਂਬਰਾਂ ਵੱਲੋਂ ਅਤੇ ਜੌਹਲ ਪਰਿਵਾਰਕ ਮੈਂਬਰਾਂ ਵੱਲੋਂ ਚਾਹ ਅਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਹੈ। ਸੋ ਸਾਰੀ ਹੀ ਸੰਗਤ ਦਾ, ਪਰਿਵਾਰਕ ਮੈਂਬਰਾਂ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਮਰਾੜਾ ਪਰਿਵਾਰ ਦਾ ਧੰਨਵਾਦ, ਜੌਹਲ ਪਰਿਵਾਰ ਦਾ ਧੰਨਵਾਦ ਅਤੇ ਸਾਰੇ ਹੀ ਬੋਪਾਰਾਏ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਵਾਹਿਗੁਰੂ gurunanakdevji ਮਿਹਰਾਂ ਭਰਿਆ ਹੱਥ ਰੱਖਣ ਸਾਰਿਆਂ ਤੇ, ਤੰਦਰੁਸਤੀਆਂ ਬਖਸ਼ਣ। ਇਸੇ ਤਰ੍ਹਾਂ ਅੱਗੇ ਤੋਂ ਵੀ ਨਗਰ ਦੇ ਬੱਚਿਆਂ ਦੀ, ਨੌਜਵਾਨਾਂ ਦੀ, ਬੀਬੀਆਂ ਭੈਣਾਂ ਦੀ, ਸਤਿਕਾਰਯੋਗ ਸਾਰੇ ਸੇਵਾਦਾਰਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਬੋਲੇ ਸੋ ਨਿਹਾਲ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ। ਦੇਵਤੇ ਜੈਸੇ ਬਾਬੂਆਂ ਗੜੇ ਦੀਆਂ ਬੱਲੇ ਫਿਰ ਕੌਣ ਦੇਵਤੇ।
ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ।
ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ।
ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ।
ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ ਨੇੜੇ ਆ ਗਿਆ।
ਬੋਲੇ ਸੋ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।